ਜిల్లా ਤਰੰਤਾਰਨ ਅਦੀਨ ਆਉਂਦੇ ਹਰੀਕੇ ਤੋਂ ਦੁਖਦਾਈ ਖਬਰ ਸਾਹਮਣੇ ਆਈ ਹੈ ਖਲੋਤੇ ਟਰਾਲੇ ਵਿੱਚ ਗੱਡੀ ਵੱਜਣ ਨਾਲ ਕਾਰ ਸਵਾਰ ਚਾਰ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ ਇਹ ਕਿੰਨੇ ਜਾਨੀ ਦਿੱਤ ਹੋਈ ਆ ਤੇ ਕੀ ਮਸਲਾ ਸੀ ਇੱਕ ਟ੍ਰੈਕਟਰ ਉੱਪਰ ਚੜ ਕੇ ਖਰਾਬ ਹੋ ਗਿਆ ਸੀਗਾ ਉਹਦੇ ਵਿੱਚ ਮਗਰੋਂ ਇੱਕ ਵੱਡਾ ਟਰਾਲਾ ਵੱਜ ਗਿਆ ਉਹਦੇ ਵਿੱਚ ਵੱਜ ਗਿਆ ਜੀ ਉਸ ਤੋਂ ਬਾਅਦ ਸਵਾ 12:00 ਵਜੇ ਰਾਤ ਬੁਰੂਸਾਇਆ ਲੱਭੇ ਮੁੰਡੇ 25 ਸ੍ਰਿਸ਼ਟਕਾਰ ਤੇ ਸਵਾਰ ਦੁਬਾਰ ਸਭ ਤੋਂ ਮੱਥਾ ਦੇ ਕੇ ਆ ਰਿਹਾ ਸੀ ਜਿਆਦਾ ਧੁੰਦ ਹੋਣ ਕਰਕੇ ਉਸ ਵੀ ਕਾਰ ਉਸ ਟਰਾਲੇ ਦੇ ਵਿੱਚ ਵੱਜ ਗਈ ਪੂਰੇ ਟਰਾਲੇ ਦੇ ਵੱਜਣ ਕਰਕੇ ਬਹੁਤ ਜ਼ਿਆਦਾ ਗੰਭੀਰ ਜ਼ਖਮੀ ਹੋ ਗਏ ਬੰਦੇ ਸਾਰੇ ਜਿੰਨਾਂ ਵਿੱਚੋਂ ਹਸਪਤਾਲ ਜਾ ਕੇ ਚੌਤੀ ਮੌਤ ਹੋ ਗਈ ਆ ਤੇ ਇੱਕ ਬੰਦਾ ਜਿਹੜਾ ਉਹ ਹਸਪਤਾਲ ਦਾ ਹੈ ਸਰ ਕਿੰਨੀ ਕੁ ਉਮਰ ਹੈ ਬੱਚਿਆਂ ਦੀ ਕਿਰਪਾ ਸਾਰਿਆਂ ਦੀ 22 23 ਸਾਲ 20 ਸਾਲ ਦੇ ਲੱਗ ਬਨੇ ਉਮਰ ਦੇ ਸਾਰੇ ਮੁੰਡੇ ਨੌਜਵਾਨ ਸੀ ਕੀ ਕੀ ਸਰ ਨਾਮ ਉਹਨਾਂ ਦਾ ਇਕਦਾ ਕਰਨਬੀਰ ਕਰਨਜੀਤ ਸਿੰਘ ਹੈ ਜੀ ਇੱਕਦਾ ਗੁਰਦੇਵ ਸਿੰਘ ਹੈ ਇੱਕ ਰੋਹਨਪ੍ਰੀਤ ਸਿੰਘ ਇੱਕ ਰਾਜਵੀਰ ਤੇ ਇੱਕ ਬਲਵਿੰਦਰ ਸਿੰਘ ਸਾਹਿਬ ਇਹ ਸਾਰੇ ਗੁਰੂ ਸਾਹਿਬ ਜੀ ਰੀਰੇ ਬੰਦੇ ਨੇ ਤੇ ਉਹਨਾਂ ਦੇ ਪਰਿਵਾਰ ਸਾਰੇ ਆਏ ਆ ਸਾਡੇ ਕੋਲ ਅਸੀਂ ਮੌਕੇ ਤੇ ਜਾ ਆਇਆ ਜਿੱਦਾਂ ਦਾ ਉਹ ਵਿਆਹ ਹੋਣਾ ਵੀ ਉਹ ਦਾ ਜਕਾਰ ਸਰ ਅਗਲੀ ਕਾਰਵਾਈ ਕੀ ਅਮਰ ਜਿਲ੍ਹਿਆਂ ਦੀ ਜਾ ਰਹੀ ਹੈ ਪਰਿਵਾਰ ਸਾਰੇ ਆਏ ਆ ਉਹਨਾਂ ਦੇ ਬਿਆਨ ਲਿਖ ਕੇ ਕੀ ਕਾਰਵਾਈ ਕੀਤੀ ਹੈ ਅਸਲ ਦੇ ਵਿੱਚ ਕਾਰਨ ਕੀ ਹੈ ਸਰ ਅਸਲ ਦੇ ਵਿੱਚ ਕਾਰਨ ਹੈ ਜੀ ਉਹ ਵੱਡੀ ਜਿਹੜੀ ਐਕਸੀਡੈਂਟ ਹੋਈ ਛੋਟੀ ਸੀਗੀ ਇਹ ਦਰਾਤੇ ਇਹ ਕਾਰਤ 12 ਸਵਾ 12 ਜਾਰੀ ਉਹ ਤੁੰਦ ਬਹੁਤ ਜਿਆਦਾ ਸੀ ਇਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਗੱਡੀ ਉੱਤੇ ਅਕਸੀਜਨ ਹੋ ਰਹੀ ਸੀ ਤੁੰਦ ਦਾ ਕਾਰਨ ਹੈ ਕੀ ਨਾਂ ਕੀ ਵੀ ਸੀ ਆਪਣਾ ਅੰਤਰਾ ਦਾ ਅਨੰਦ ਲਿਵਾਸ ਚੰਗਾ ਤੇ ਜਿਹੜੇ ਆ ਰਾਤ ਐਕਸੀਡੈਂਟ ਹੋਇਆ ਹਰੀਕੇ ਹਾਂਜੀ ਕਿੰਨੇ ਜਾਣੇ ਜਿਹਦਾ ਇੱਕ ਪੰਜ ਜਾਣੇ ਸੀ ਬ੍ਰਦਰਸ ਨਾਲ ਅੱਛਾ ਕੀ ਨਾਂ ਹੈ ਉਹਨਾਂ ਦਾ ਬ੍ਰਦਰ ਬਲਵਿੰਦਰ ਸਿੰਘ ਸੀ ਦਾ ਉਮਰ ਕਿੰਨੀ ਕੋਈ ਹੈ ਉਮਰ ਇਹਨਾਂ ਦੀ ਥੰਨੇ ਤੁਸਾਰ ਹੋਈ ਕਿਹੜੇ ਜ਼ਿਲ੍ਹੇ ਦੇ ਰਹਿਣ ਵਾਲੇ ਆ ਇਹ ਫੋਖਰ ਦਾ ਪਿੰਡ ਗੜਾ ਨਾਲ ਗੁੱਦੜੰਡੀ ਅਛੇ ਤੇ ਦੂਸਰੇ ਦੂਸਰਾ ਕਰਮਜੀਤ ਮੁੰਡਾ ਸੀਗਾ ਉਹ ਵੀ ਗੁੱਦੜੰਡੀ ਗਈਆਂ ਠੀਕ ਹੈ ਜਿਨ੍ਹਾਂ ਦੀ ਡੈਥ ਹੋ ਗਈ ਹੈ ਠੀਕ ਹੈ ਤੇ ਗੁਰਦੇਵ ਇਹ ਵੀ ਗੁੱਦੜੰਡੀ ਦਾ ਵੀ ਡੈਥ ਹੋ ਗਈ ਸੀ ਅਛੇ ਇੱਕ ਰੋਬਨਪ੍ਰੀਤ ਮੁੰਡਾ ਹੈਗਾ ਮੱਤੜਾ ਕਾਟਦਾ ਹੈ ਇਹਦੀ ਵੀ ਮੋਕ ਦੇ ਡੈਥ ਹੋ ਗਈ ਹੋਰ ਕਿਹਨੇ ਕਿਦਰ ਆਜਵੀਰ ਸੀਗਾ ਫੋਖਰ ਤੋਂ ਇਹਨਾਂ ਦੇ ਵੀ ਡੈਥ ਹੋ ਗਈ ਅਜ ਕਿੰਨੇ ਜਾਨਾਂ ਦੀ ਡੈਥ ਹੋਈ ਹੈ ਇਹ 4 ਜਾਨਾਂ ਦੀ 4 ਜਾਨਾਂ ਦੀ ਹੋਈ ਹੈ ਤੇ ਕਿੰਨਾ ਜਾਨ ਕੀ ਮੰਗ ਕਰੋਗੇ ਤੁਸੀਂ ਕੋਈ ਨਹੀਂ ਅਸੀਂ ਤਾਂ ਕਹਿੰਦੇ ਜਿਹੜੀ ਕਾਰਵਾਈ ਹੋਣੀ ਉਹ ਕਰਕੇ ਤੁਹਾਨੂੰ ਲਾਸ਼ ਦਿੱਤੀਆਂ ਜਾਣ ਸਰਕਾਰ ਕਰ ਲਈਏ ਅਸੀਂ ਡਾਡੀ ਬੋਡੀਆਂ ਹਸਪਤਾਲ ਹੁਣਾ ਠੀਕ ਇੱਕ ਦਿਨ ਜਾ ਰਹੇ ਸੀ ਇਹ ਵਾਪਸ ਰੋਇਪਨ ਜਾ ਰਹੇ ਅਸੀਂ ਅੰਮ੍ਰਿਤਸਰ ਤੋਂ ਆ ਰਹੇ ਹਮਸਰ ਤੋਂ ਆ ਰਹੇ ਸੀ ਤੇ ਕੋਈ ਪਨ ਜਾ ਰਹੇ ਹਾਂ ਕਿਹੜੀ ਵਿੱਚ ਉਹ ਜੇ ਗੱਡੀ ਗੱਡੀ ਇਹ ਪਹਿਲਾਂ ਕੈਂਟਰ 'ਚ ਕੋਈ ਟਰਾਲਾ ਵੱਜਿਆ ਸੀ ਖਰਾਬ ਕੈਂਟਰ 'ਚ ਹੂੰ ਇੱਕ ਟਰਾਲੇ ਦੇ ਮਗਰੋਂ ਟੱਕਰ ਆਈ